ਪਿਛਲੇ ਦਿਨੀ ਪਟਿਆਲਾ ਵਿਖੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਕਰਨਲ ਬਾਠ ਨਾਲ ਉਹ ਝਗੜੇ ਨੂੰ ਲੈ ਕੇ ਮਾਮਲਾ ਤੁਲ ਫੜਦਾ ਜਾ ਰਿਹਾ ਹੈ। ਡੀਸੀ ਪਟਿਆਲਾ ਦੇ ਦਫ਼ਤਰ ਬਾਹਰ ਸਾਬਕਾ ਫੌਜੀਆਂ ਵੱਲੋਂ ਕਰਨਲ ਬਾਠ ਦੇ ਹੱਕ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਸਾਬਕਾ ਪੁਲਿਸ ਅਫਸਰਾਂ ਨੇ ਨਾਭਾ ਵਿਖੇ ਮੀਟਿੰਗ ਕੀਤੀ। ਮੀਟਿੰਗ ਦੌਰਾਨ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪੁਲਿਸ ਔਰ ਫੌਜ ਦਾ ਗੂੜਾ ਰਿਸ਼ਤਾ ਹੈ। ਇਸ ਮਾਮਲੇ ਨੂੰ ਘਰ ਵਿੱਚ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀ, ਜੋ ਕਿ ਪੁਲਿਸ ਮੁਲਾਜ਼ਮਾਂ ਨੇ ਗਲਤੀ ਕੀਤੀ ਹੈ, ਉਸ ਦੀ ਸਜ਼ਾ ਉਹਨਾਂ ਨੂੰ ਮਿਲ ਰਹੀ ਹੈ ਅਤੇ ਧਰਨੇ ਮੁਜ਼ਾਹਰਿਆਂ ਵਿੱਚ ਛਿਆਸੀ ਲੋਕ ਵੜ ਚੁੱਕੇ ਹਨ। ਇਸ ਮਾਮਲੇ ਨੂੰ ਅੱਜ ਵੀ ਠੰਡਾ ਕੀਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਐਸਐਸਪੀ ਦੇ ਤਬਾਦਲੇ ਦੀ ਮੰਗ ਕਰ ਰਹੇ ਹਨ, ਐਸਐਸਪੀ ਨੇ ਜੋ ਬਣਦੀ ਕਾਰਵਾਈ ਸੀ ਉਹ ਕੀਤੀ ਹੈ, ਬਾਕੀ ਪੁਲਿਸ ਮੁਲਾਜ਼ਮਾਂ ਨੂੰ ਕਾਨੂੰਨ ਮੁਤਾਬਿਕ ਬਣਦੀ ਸਜ਼ਾ ਜ਼ਰੂਰ ਮਿਲੇਗੀ। ਆਓ ਦੇਖਦੇ ਹਾਂ ਚੇਤਨ ਮਹਿਤਾ ਦੀ ਪੂਰੀ report, K R T News Network.
Police welfare association Nabha ਵੱਲੋਂ ਕਰਮਚਾਰੀ ਜਿਹੜੇ ਹੈਗੇ ਬੇਨਤੀ ਕਰਦੇ ਆ ਵੀ ਜਿਹੜਾ ਦੋ ਤਿੰਨ ਦਿਨਾਂ ਤੋਂ ਪੁਲਿਸ ਵਰਸਸ ਮਿਲਟਰੀ ਦਾ ਆਪਸ ਵਿੱਚ ਕਲੇਸ਼ ਚੱਲ ਰਿਹਾ ਹੈ, ਤੇ ਇਹਦੇ ਬਾਰੇ ਅਸੀਂ ਕਹਿਣਾ ਵੀ ਇਹ ਰੁਕਣਾ ਚਾਹੀਦਾ, ਠੀਕ ਹੈ ਨਾ? ਇਹ ਅਜਿਹਾ ਨਹੀਂ ਹੋਣਾ ਚਾਹੀਦਾ ਵੀ ਨਾ ਇਹਦੇ ਇਹਦੇ ਸੰਬੰਧ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ।
ਹੂੰ ਕਿਸ ਤਰ੍ਹਾਂ ਦੇ, ਜਿਸ ਤਰ੍ਹਾਂ ਕਿ ਰਾਜਨੀਤੀ ਵੀ ਹੋ ਰਹੀ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਵੇਂ ਦੋਏ ਪਰਿਵਾਰ ਨੇ, ਮਿਲਟਰੀ ਹੋਈ, ਪੁਲਿਸ ਹੋਈ, ਇਹ ਬਹਿ ਕੇ ਵੀ ਗੱਲ ਕਰ ਸਕਦੇ ਨੇ। ਜਿਹੜੀ ਰਾਜਨੀਤੀ ਦੇ ਵਿੱਚ ਵਿੱਚ ਨਹੀਂ ਆਉਣਾ ਚਾਹੀਦਾ, ਰਾਜਨੀਤੀ ਨੂੰ ਵਿੱਚ ਨਹੀਂ ਆਉਣਾ ਚਾਹੀਦਾ ਇਹਦੇ ਵਿੱਚ।
ਹੂੰ ਜਿਸ ਤਰ੍ਹਾਂ ਕਿ ਜ਼ਿਲ੍ਹੇ ਵਿੱਚ ਧਰਨਾ ਚੱਲ ਰਿਹਾ, ਸਾਬਕਾ ਸੈਨਿਕ ਵੀ ਪਹੁੰਚ ਚੁੱਕੇ ਨੇ।
ਉਹ ਉਹੀ ਗੱਲ ਆ ਗਈ ਨਾ ਜੀ, ਫਿਰ ਇਹੀ ਇਸੇ ਕਰਕੇ ਤਾਂ ਇਹ ਕੰਮ ਵਧੀ ਜਾਂਦਾ।
ਹੂੰ
ਅਗਰ ਜੇ ਬਹਿ ਕੇ ਸਾਰੇ ਸਮਝਦਾਰੀ ਨਾਲ ਕੰਮ ਕਰਕੇ ਦੋਨੇ ਧਿਰਾਂ ਬਹਿ ਕੇ ਕਿਸੇ ਪਾਸੇ ਗੱਲ ਲਾ ਦੇਣ ਤਾਂ ਇਹ ਗੱਲ ਨੇੜੇ ਵੀ ਲੱਗ ਸਕਦੀ ਹੈ।
ਹੂੰ ਜਿਸ ਤਰ੍ਹਾਂ ਬਾਰਾਂ ਮੁਲਾਜ਼ਮਾਂ 'ਤੇ ਪਰਚਾ ਵੀ ਦਰਜ ਹੋਇਆ ਗਿਆ ਉਹਨਾਂ ਨੂੰ, ਹੂੰ
ਸਸਪੈਂਡ ਵੀ ਕੀਤਾ ਗਿਆ ਬਾਰਾਂ ਮੁਲਾਜ਼ਮਾਂ ਨੂੰ। ਇਹ ਸਾਰਾ ਕੁਝ ਕਾਨੂੰਨ ਦੇ ਮੁਤਾਬਕ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਹੋਈ ਹੈ, ਤੇ ਬਾਕੀ ਜਿਵੇਂ ਹੁਣ ਸਿੱਟ ਬੈਠੀ ਹੈ, ਸਿੱਟ ਜੇ ਕਾਰਵਾਈ ਕਰੇ ਆਪਣੀ, ਜੇ ਜੇ ਗੁਨਾਹਗਾਰ ਹੋਣਗੇ ਤਾਂ ਉਹਨਾਂ ਨੂੰ ਸਜ਼ਾ ਮਿਲ ਜਾਊਗੀ।
ਹੂੰ ਹੂੰ
ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਦੋਨੇ ਧਿਰਾਂ ਪੰਜਾਬ ਪੁਲਿਸ ਵਰਸਸ ਮਿਲਟਰੀ ਨਾ ਬਣੇ ਤੇ ਬਹਿ ਕੇ ਗੱਲ ਹੋ ਜੇ ਤਾਂ ਚੰਗੀ ਗੱਲ ਹੈ।
ਇੰਸਪੈਕਟਰ ਸ਼ਮਿੰਦਰ ਸਿੰਘ, ਹੈਰੀ ਬੋਪਾਰਾਏ ਤੇ ਰੌਨੀ ਸਿੰਘ ਨਾਭੇ 'ਚ ਪੋਸਟਡ ਰਹੇ ਨੇ। ਬੜਾ ਵਧੀਆ ਕੰਮ ਕੀਤਾ ਉਹਨਾਂ ਨੇ ਆਪਣੀ ਅ, ਤੈਨਾਤੀ ਦੌਰਾਨ। ਅੱਜ ਤੱਕ ਕਦੇ ਵੀ ਕੋਈ ਕੰਟਰੋਵਰਸੀ ਵਾਲਾ ਕੰਮ ਨਹੀਂ ਕੀਤਾ। ਅ, ਹੈਰੀ ਬੋਪਾਰਾਏ ਨੇ ਉਹਨੇ ਤੈਨਾਤੀ ਦੌਰਾਨ ਇੱਕ ਆਰਮੀ ਵਾਲਿਆਂ ਦਾ ਇੱਥੇ ਬੱਚਾ ਨਾਭੇ ਤੋਂ ਗੁੰਮ ਹੋਇਆ ਸੀ, ਬੜੀ ਜਲਦੀ ਉਹ ਟਰੇਸ ਕਰਕੇ ਦਿੱਤਾ ਸੀਗਾ। ਅੱਜ ਤੱਕ ਇੱਦਾਂ ਕੰਟਰੋਵਰਸੀ ਵਾਲਾ ਉਹਨਾਂ ਦਾ ਕੋਈ ਮੈਟਰ ਸਾਹਮਣੇ ਨਹੀਂ ਆਇਆ। ਪਰ ਫਿਰ ਵੀ ਅਸੀਂ ਇਹ ਕਹਾਂਗੇ ਵੀ ਇਹਨੂੰ ਸੰਯਮ ਤੋਂ ਕੰਮ ਲੈਣਾ ਚਾਹੀਦਾ। ਇਨਕੁਆਇਰੀ ਹੋ ਰਹੀ ਆ, ਇਨਕੁਆਇਰੀ ਹੋਣ ਤੱਕ ਸਰ ਸਭ ਤਰ੍ਹਾਂ ਨੂੰ ਉਹਨੂੰ ਅ, ਸਹਿਯੋਗ ਕਰਨਾ ਚਾਹੀਦਾ।
ਜਿਸ ਤਰ੍ਹਾਂ ਕਿ ਧਰਨੇ ਮੁਜ਼ਾਹਰੇ ਨੇ ਜਿਹੜੇ ਚੱਲ ਰਹੇ ਨੇ,
ਧਰਨੇ ਮੁਜ਼ਾਹਰੇ ਕਰਨਾ ਚਲੋ ਹਰ ਇੱਕ ਦਾ ਅ, ਹੱਕ ਹੈ, ਪਰ ਮੈਂ ਇਹ ਕਹੂੰਗਾ ਜਦੋਂ ਐਫ ਆਈ ਆਰ ਹੋ ਚੁੱਕੀ ਹੈ, ਸ- ਅ, ਜਿਹੜੇ ਅ, ਜਿਹਦੇ ਖਿਲਾਫ ਉਹ ਸਸਪੈਂਡ ਕੀਤੇ ਜਾ ਚੁੱਕੇ ਨੇ ਤੇ ਇਨਕੁਆਇਰੀ ਮੈਜਿਸਟ੍ਰੇਟ ਸਾਹਿਬ ਕਰ ਰਹੇ ਨੇ, ਤਾਂ ਉਨੀ ਦੇਰ ਫਿਰ ਹੁਣ ਧਰਨੇ ਮੁਜ਼ਾਹਰੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਦਾ ਰਿਸ਼ਤਾ ਹੈਗਾ। ਮੈਂ ਵੀ ਪਹਿਲਾਂ ਫੌਜ ਦੇ ਵਿੱਚ ਰਹਿ ਚੁੱਕਿਆ, ਬਾਅਦ 'ਚ ਪੰਜਾਬ ਪੁਲਿਸ ਦੇ ਵਿੱਚ ਰਿਹਾ, ਰਿਟਾਇਰ ਹੋਏ ਹਾਂ। ਪਰ ਲੇਕਿਨ ਜਿਹੜਾ ਕੰਮ ਕੀਤਾ ਹੈ, ਉਹ ਆਈਡੈਂਟੀ ਕਾਰਡ ਦਿਖਾ ਰਹੇ ਨੇ ਕਰਨਲ ਸਾਹਿਬ। ਕਰਨਲ ਸਾਹਿਬ ਦੀ ਇੰਨੀ ਬੇ- ਬੇਇੱਜ਼ਤੀ ਕਰੀ ਹੈ, ਬਹੁਤ ਮਾੜੀ ਗੱਲ ਹੈ। ਉਹਨਾਂ ਵਾਸਤੇ ਵੀ ਮਾੜੀ ਗੱਲ ਹੈ, ਬਹੁਤ ਹੀ ਮਾੜੀ ਗੱਲ ਹੈ। ਫਿਰ ਵੀ ਉਹਨਾਂ ਦੇ ਜੋ ਕਾਨੂੰਨ ਸਜ਼ਾ ਦੇਊਗਾ, ਉਹਦੇ ਮੁਤਾਬਕ ਕੰਮ ਕਰ।
ਇਹ ਜਿਹੜੇ ਧਰਨੇ ਮੁਜ਼ਾਹਰੇ ਚੱਲ ਰਹੇ ਨੇ, ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ?
ਇਹ ਧਰਨੇ ਤਾਂ ਹੁਣ ਦੇਖੋ, ਉਹ ਕਹਿੰਦੇ ਵੀ ਐਸਐਸਪੀ ਨੂੰ ਉਹ ਕਰੋ, ਉਹਨੂੰ ਕਰੋ, ਫਲਾਣੇ ਕਰੋ। ਐਸਐਸਪੀ ਕਿਹੜਾ ਮੌਕੇ ਤੇ ਸੀਗਾ? ਉਹ ਤਾਂ ਮੌਕੇ ਤੇ ਹੈ ਨਹੀਂ ਸੀਗਾ। ਜੋ ਉਹਨੇ ਕਾਰਵਾਈ ਕਰਨ ਬਣਦੀ ਸੀ ਉਹ ਕਰਤੀ, ਜੋ ਉਹਦੇ ਦਿਮਾਗ 'ਚ ਆਇਆ। ਬਾਕੀ ਤਾਂ ਕੋਈ ਬ- ਬਣਦਾ ਤਾਂ ਹੈ ਨਹੀਂ ਤਾਂ ਕੋਈ ਧਰਨਿਆਂ ਦਾ। ਬਾਕੀ ਲੋਕਤੰਤਰ ਹੈ, ਜਿਵੇਂ ਮਰਜ਼ੀ ਆਦੇ ਕਰਨ, ਹਰ ਇੱਕ ਦਾ ਹੱਕ ਹੈ।